ਕਈ ਭੈਣਾਂ ਬਹਿ ਕੇ ਆਪਦੀਆਂ ਸੱਸਾਂ ਦੀਆਂ ਗੱਲਾਂ ਕਰਦੀਆਂ, ਉਹ ਦੱਸਦੀਆਂ ਇੱਕ ਦੂਜੇ ਨੂੰ ਦੁੱਖ ਸੁੱਖ ਵੀ ਮੇਰੀ ਸੱਸ ਇੱਦਾਂ ਦੀ ਹੈ, ਮੇਰੀ ਸੱਸ ਇੱਦਾਂ ਦੀ ਹੈ। ਜਿਵੇਂ ਮੈਂ ਪਹਿਲਾਂ ਨੂੰਹਾਂ ਦੀਆਂ ਗੱਲਾਂ ਸੁਣਾਈਆਂ ਸੀ ਕਿ ਸੱਸਾਂ ਆਪਦੀਆਂ ਨੂੰਹਾਂ ਦੀਆਂ ਗੱਲਾਂ ਕਰਦਾ, ਤੇ ਅੱਜ ਮੈਂ ਤੁਹਾਨੂੰ ਸੁਣਾਊਂਗਾ ਕਿ ਨੂੰਹਾਂ ਆਪਣੀਆਂ ਸੱਸਾਂ ਦੀਆਂ ਗੱਲਾਂ ਕਰਦੀਆਂ। ਤੇ ਗਾਣਾ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰ ਲਿਓ। ਹੋ ਇਕੱਠੀਆਂ ਹੋ ਕੇ ਨੂੰਹਾਂ ਤਵੇ ਸੀ ਲਾਉਂਦੀਆਂ ਸੱਸਾਂ ਤੇ, ਗੁੱਸਾ ਨਾ ਕੋਈ ਕਰਿਓ ਮਾੜਾ ਮੋਟਾ ਹੱਸਾਂਗੇ। ਹੋ ਇਕੱਠੀਆਂ ਹੋ ਕੇ ਸੱਸਾਂ ਤਵੇ ਸੀ, ਹੋ ਇਕੱਠੀਆਂ ਹੋ ਕੇ ਨੂੰਹਾਂ ਤਵੇ ਸੀ ਲਾਉਂਦੀਆਂ ਸੱਸਾਂ ਤੇ, ਗੁੱਸਾ ਨਾ ਕੋਈ ਕਰਿਓ ਮਾੜਾ ਮੋਟਾ ਹੱਸਾਂਗੇ। ਪਹਿਲੀ ਕਹਿੰਦੀ ਮੇਰੀ ਸੱਸ ਨੀ ਬੜਾ ਤਪਾਉਂਦੀ ਆ, ਰਹੇ ਨਗੋਚਾਂ ਕੱਢਦੀ ਹੱਥ ਕੰਮ ਨੂੰ ਲਾਉਂਦੀ ਨਾ। ਪਹਿਲੀ ਕਹਿੰਦੀ ਸੱਸ ਨੀ ਸੱਚੀ ਬਹੁਤ ਤਪਾਉਂਦੀ ਆ, ਰਹੇ ਨਗੋਚਾਂ ਕੱਢਦੀ ਹੱਥ ਕੰਮ ਨੂੰ ਪਾਉਂਦੀ ਨਾ। ਹੋ ਚਾਰੇ ਚੱਕ ਕੇ ਪੈਂਦੀ ਐ ਮੈਂ ਜੋ ਕੁਝ ਬੋਲਾਂ ਨੀ, ਪਸ਼ੂਆਂ ਵਿੱਚ ਦੀ ਗਾਲਾਂ ਕੱਢਦਾ ਕਮਲਾ ਟੋਲਾ ਨੀ। ਹੋ ਪਸ਼ੂਆਂ ਵਿੱਚ ਦੀ ਗਾਲਾਂ ਕੱਢਦਾ ਕਮਲਾ ਟੋਲਾ ਨੀ। ਹੋ ਦੂਜੀ ਕਹਿੰਦੀ ਸੱਸ ਮੇਰੀ ਨੀ ਬਾਹਲੀ ਕੱਬੀ ਆ, ਪੱਟੂਗੀ ਘਰ ਲੱਗਦਾ ਚੇਲਿਆਂ ਪਿੱਛੇ ਲੱਗੀ ਆ। ਹੋ ਦੂਜੀ ਕਹਿੰਦੀ ਸੱਸ ਮੇਰੀ ਨੀ ਬਾਹਲੀ ਕੱਬੀ ਆ, ਪੱਟੂਗੀ ਘਰ ਵੇਵਾ ਚੇਲਿਆਂ ਪਿੱਛੇ ਲੱਗੀ ਆ। ਐਸੇ ਗੱਲ ਦੇ ਕਰਕੇ ਸੀ ਉਹਨ ਗੁੱਤ ਪਟਾ ਲਈ ਨੀ, ਕੱਲ ਲੈਣ ਗਈ ਸੀ ਪੁੱਛ ਬੁੜੇ ਨੇ ਆਉਂਦੀ ਢਾਲੀ ਨੀ। ਕੱਲ ਲੈਣ ਗਈ ਸੀ ਪੁੱਛ ਬੁੜੇ ਨੇ ਆਉਂਦੀ ਢਾਲੀ ਨੀ, ਬੁੜੇ ਨੇ ਆਉਂਦੀ ਢਾਲੀ ਨੀ। ਸੋ ਇਹ ਗਾਣਿਆਂ 'ਚ ਬਈ ਇੱਕ ਮਜ਼ਾਕ ਵੀ ਹੁੰਦਾ, ਤੇ ਇੱਕ ਜਿਹੜਾ ਜਿਵੇਂ ਆਪਣੇ ਚੇਲੇ ਚਾਪਟਿਆਂ ਪਿੱਛੇ ਬੁੜੀਆਂ ਵੀ ਲੱਗ ਜਾਂਦੀਆਂ, ਸਾਡੀਆਂ ਭੈਣਾਂ ਵੀ ਲੱਗ ਜਾਂਦੀਆਂ। ਸੋ ਉਹਨਾਂ ਪਿੱਛੇ ਕੁਛ ਨਹੀਂ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਕਿਨਾਰਾ ਕਰਿਓ, ਕਿਉਂਕਿ।